ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਸੀ, ਦੋ ਪੂਰਾ ਕਾਰਜਕਾਲ ਉਹਨਾਂ ਨੇ ਦੋ ਵਾਰੀ ਹੰਢਾਇਆ ਗਾ। ਕਹਿੰਦੇ ਸੀ ਕਿ ਬੜੀਆਂ ਸੁੱਖ ਸਹੂਲਤਾਂ ਦਿੱਤੀਆਂ ਨੇ, ਪਰ ਇਸ ਵਾਰੀ ਆਮ ਆਦਮੀ ਪਾਰਟੀ ਦੇ ਹੱਥ ਸੱਤਾ ਨਹੀਂ ਲੱਗੀ। ਭਾਰਤੀ ਜਨਤਾ ਪਾਰਟੀ ਦੀ ਦਿੱਲੀ ਦੇ ਵਿੱਚ ਸਰਕਾਰ ਬਣ ਚੁੱਕੀ ਹੈ। ਉਹਨਾਂ ਨੇ ਸਹੁੰ ਚੁੱਕੇ ਵੀ ਸਮਾਗਮ ਵੀ ਹੋ ਗਿਆ। ਔਰ ਇੱਕ ਇੱਥੇ ਵੱਡੀ ਗੱਲ ਇਹ ਵੀ ਸਾਹਮਣੇ ਹੈ ਕਿ ਇੱਕ ਉਹਨਾਂ ਨੇ ਜੋ ਮੁੱਖ ਮੰਤਰੀ ਦਾ ਐਲਾਨ ਕੀਤਾ ਉਹ ਬੜਾ ਅਜਬ ਅਚੰਭੇ ਵਾਲਾ ਲੱਗਿਆ। ਕੀ ਲੱਗਦਾ ਕਿ ਇਹ ਕੋਈ ਦਬਾਅ ਸੀ ਜਾਂ ਕੋਈ ਕਿਸ ਤਰ੍ਹਾਂ ਜਿਹੜਾ ਮੁੱਖ ਮੰਤਰੀ ਚੋਣ ਦਿੱਲੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਕੀਤੀ ਗਈ ਹੈ?
ਦੇਖੋ, ਇੱਕ ਇਹੋ ਜਿਹੀ ਔਰਤ ਨੂੰ ਬਣਾਇਆ ਗਿਆ ਹੈ, ਰੇਖਾ ਗੁਪਤਾ ਨੂੰ, ਦਿੱਲੀ ਦੀ ਮੁੱਖ ਮੰਤਰੀ, ਔਰ ਕਿਹਾ ਜਾ ਰਿਹਾ ਵੀ ਲੈਜਿਸਲੇਚਰ ਵੱਲੋਂ ਉਹਨਾਂ ਦੀ ਚੋਣ ਕੀਤੀ ਗਈ ਹੈ, ਪਰ ਅਸਲ ਚੋਣ ਜਿਹੜੀ ਹੈ ਗ੍ਰਹਿ ਮੰਤਰੀ ਤੇ ਪ੍ਰਧਾਨ ਮੰਤਰੀ ਨੇ ਉਸ ਦੀ ਕੀਤੀ ਹੈ। ਇਹ ਦਿੱਲੀ ਦੇ ਵਿੱਚ ਚੌਥੀ ਮੁੱਖ ਮੰਤਰੀ ਹੈ। ਪਹਿਲਾਂ ਭਾਜਪਾ ਦੀ ਮੁੱਖ ਮੰਤਰੀ ਸਵਰਾਜ ਰਹੀ, ਉਸ ਤੋਂ ਬਾਅਦ ਕਾਂਗਰਸ ਦੀ ਮੁੱਖ ਮੰਤਰੀ ਬਣੀ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਮੁੱਖ ਮੰਤਰੀ ਭਾਵੇਂ ਤਿੰਨ ਮਹੀਨੇ ਦੋ ਮਹੀਨੇ ਲਈ ਬਣੀ, ਉਹ ਵੀ ਔਰਤ ਮੁੱਖ ਮੰਤਰੀ ਬਣੀ, ਤੇ ਹੁਣ ਇਹ ਜਿਹੜੀ ਹੈ ਭਾਜਪਾ ਵੱਲੋਂ ਮੁੱਖ ਮੰਤਰੀ ਬਣਾਈ ਗਈ। ਭਾਵੇਂ ਕਿ ਬਹੁਤ ਸਾਰਾ ਦਬਾਅ ਹੋਰ ਮਾਮਲਿਆਂ ਦੇ ਉੱਤੇ ਕਈ ਹੋਰ ਵਿਧਾਇਕਾਂ ਨੂੰ ਚੋਣ ਦਾ ਸੀ, ਪਰ ਇਹਨਾਂ ਦੇ ਵਿੱਚ ਫੁੱਟ ਵੀ ਬੜੀ ਵੱਡੀ ਪੱਧਰ ਤੇ ਦੇਖਣ ਨੂੰ ਮਿਲੀ, ਕਿਉਂਕਿ ਬਹੁਤ ਸਾਰੇ ਦਿਨ ਮੁੱਖ ਮੰਤਰੀ ਦੀ ਚੋਣ ਲਈ ਲਗਾ ਦਿੱਤੇ ਗਏ, ਪਰ ਅਖੀਰ ਦੇ ਵਿੱਚ ਗੁਣਾ ਜਿਹੜਾ ਹੈ ਇੱਕ ਇਹੋ ਜਿਹੀ ਤ੍ਰੀਮਤ ਦੇ ਉੱਤੇ, ਇਹੋ ਜਿਹੀ ਵੂਮਨ ਦੇ ਉੱਤੇ ਪਿਆ ਜਿਹੜੀ ਭਾਜਪਾ ਦੇ ਵਿੱਚ ਰਾਸ਼ਟਰੀ ਕਾਰਜਕਾਰਨੀ ਦੀ ਮੈਂਬਰ ਹੈ, ਵੱਖੋ ਵੱਖਰੇ ਅਹੁਦਿਆਂ ਤੇ ਰਹਿ ਕੇ ਪਹਿਲਾਂ ਸਟੂਡੈਂਟਸ ਦੇ ਵਿੱਚ ਤੇ ਮੁੜ ਕੇ ਫੇਰ ਪਾਰਟੀ ਦੇ ਸੰਗਠਨ ਦੇ ਵਿੱਚ ਉਸਨੇ ਕੰਮ ਕੀਤਾ, ਆਰ ਐਸ ਐਸ ਦੀ ਉਹ ਵਰਕਰ ਰਹੀ ਹੈ, ਪਰ ਖਾਸ ਤੌਰ ਤੇ ਉਹ ਆਪਣੇ ਵਿਰੋਧੀਆਂ ਨੂੰ ਬਹੁਤ ਭੈੜੇ ਭੈੜੇ ਸ਼ਬਦ ਵਰਤਣ ਲਈ ਜਾਣੀ ਜਾਣ ਵਾਲੀ ਇੱਕ ਵੂਮਨ ਹੈ, ਜਿਹਦੇ ਬਾਰੇ ਲਗਾਤਾਰ ਦਿੱਲੀ ਸਰਕਲ ਦੇ ਵਿੱਚ ਚਰਚਾ ਹੋ ਰਹੀ ਹੈ। ਅਸਲ ਮਾਇਨਿਆਂ ਦੇ ਵਿੱਚ ਤਾਂ ਜਿਵੇਂ ਮੋਦੀ ਸਾਹਿਬ ਤੇ ਸਾਡੇ ਮਾਨਯੋਗ ਗ੍ਰਹਿ ਮੰਤਰੀ ਸਾਹਿਬ ਬੜੇ ਕੜਕਵੇਂ ਸੁਭਾਅ ਦੇ ਨੇ, ਉਹਨਾਂ ਨੇ ਦਿੱਲੀ ਦੇ ਮੁੱਖ ਮੰਤਰੀ ਦੀ ਚੋਣ ਵੀ ਇਸੇ ਕਿਸਮ ਦੀ ਕੀਤੀ ਹੈ ਤਾਂ ਕਿ ਆਪਣੀ ਆਪੋਜੀਸ਼ਨ ਨੂੰ ਉਹ ਨੁਕਰੇ ਲਾ ਸਕਣ ਔਰ ਮੁੜ ਕੇ ਫੇਰ ਭਾਜਪਾ ਦਾ ਰਾਜ ਜਿਹੜਾ ਹੈ ਦਿੱਲੀ ਦਰਬਾਰ ਦੇ ਵਿੱਚ ਹੁੰਦਾ ਰਹੇ। ਜਿਵੇਂ ਕਿ ਉਹ ਕਹਿੰਦੇ ਨੇ ਕਿ ਉੱਪਰ ਵੀ ਤੇ ਹੇਠਾਂ ਵੀ ਭਾਜਪਾ ਦੀ ਸਰਕਾਰ ਹੋਣੀ ਚਾਹੀਦੀ ਹੈ, ਡਬਲ ਡੈਕਰ ਜਿਹਨੂੰ ਬੱਸ ਕਹਿੰਦੇ, ਡਬਲ ਇੰਜਨ ਦੀ ਗੱਲ ਕਰਦੇ ਨੇ।
ਡਬਲ ਇੰਜਨ ਸਰਕਾਰ।
ਸੋ ਦੇਖਣਾ ਇਹ ਹੋਏਗਾ ਕਿ ਜਿਹੜੇ ਵਾਅਦੇ ਉਹਨਾਂ ਨੇ ਕੀਤੇ ਨੇ ਕੀ ਉਹਨਾਂ ਤੇ ਪੂਰਾ ਉਤਰਦੇ ਨੇ। ਹੁਣ ਅੱਜ ਹੀ ਐਲਾਨ ਹੋ ਰਿਹਾ ਸੀ ਕਿ ਔਰਤਾਂ ਦੇ ਨਾਲ ਫੈਸਲਾ ਕੀਤਾ ਗਿਆ ਸੀ, ਉਹਨਾਂ ਨੂੰ ਇਹ ਕਿਹਾ ਗਿਆ ਸੀ ਕਿ ਪੱਚੀ ਸੌ ਰੁਪਏ ਮਹੀਨਾ ਔਰਤਾਂ ਨੂੰ ਦਿੱਤਾ ਜਾਇਆ ਕਰੇਗਾ। ਜਿਸ ਮਾਮਲੇ ਤੇ ਭਾਜਪਾ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ, ਜਿਨ੍ਹਾਂ ਨੇ ਵਾਅਦਾ ਕੀਤਾ ਸੀ ਪੰਜਾਬ ਦੇ ਵਿੱਚ ਵੀ ਔਰਤਾਂ ਨੂੰ ਹਜ਼ਾਰ ਗਿਆਰਾਂ ਸੌ ਰੁਪਇਆ ਮਹੀਨਾ ਦਿੱਤਾ ਜਾਏਗਾ, ਹੁਣ ਤੱਕ ਨਹੀਂ ਜੇ ਦੇ ਸਕੇ। ਇਸੇ ਮਾਮਲੇ ਨੂੰ ਲੈ ਕੇ ਹੀ ਭਾਜਪਾ ਜਿਹੜਾ ਹੈ ਉਹ ਹਮਲਾਵਰ ਹੋਈ ਔਰ ਉਹਨਾਂ ਨੇ ਪੱਚੀ ਸੌ ਰੁਪਇਆ ਮਹੀਨਾ ਦੇਣ ਦਾ ਐਲਾਨ ਕੀਤਾ। ਔਰਤਾਂ ਨੇ ਅੱਗੇ ਹੋ ਕੇ ਭਾਜਪਾ ਨੂੰ ਵੋਟ ਪਾਈ, ਭਾਵੇਂ ਕਿ ਹੋਰ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਆਮ ਆਦਮੀ ਨੂੰ ਹਰਾਉਣ ਦੇ ਵਿੱਚ ਕਾਮਯਾਬ ਹੋਈਆਂ। ਪਰ ਹੁਣ ਕਿਹਾ ਜਾ ਰਿਹਾ ਕਿ ਅੱਠ ਮਾਰਚ ਜਿਹੜਾ ਮਹਿਲਾ ਦਿਵਸ ਹੈ, ਉਸ ਤੋਂ ਪਹਿਲਾਂ ਪਹਿਲਾਂ ਜਾਂ ਉਸ ਦਿਨ ਦੇ ਉੱਤੇ ਇਹ ਐਲਾਨ ਜਿਹੜਾ ਹੈ ਕਰ ਦਿੱਤਾ ਜਾਏਗਾ। ਪਰ ਵੇਖਣ ਵਾਲੀ ਗੱਲ ਹੈ ਕਿ ਮੁਫਤ ਦੀਆਂ ਰੇਹੜੀਆਂ ਵੰਡ ਕੇ ਭਾਰਤੀ ਲੋਕਤੰਤਰ ਦੇ ਉੱਤੇ ਜਿਹੜੇ ਇਸ ਕਿਸਮ ਦੇ ਹਮਲੇ ਹੋ ਰਹੇ ਨੇ, ਕੀ ਉਹ ਸਹੀ ਮਾਇਨੇ ਦੇ ਵਿੱਚ ਸਹੀ ਲੋਕਤੰਤਰ ਦੀ ਤਰਜਮਾਨੀ ਕਰਦੇ ਨੇ? ਕੀ ਆਮ ਆਦਮੀ ਪਾਰਟੀ ਵੱਲੋਂ ਕੀਤੀ ਹੋਈ ਇਸ ਰਵਾਇਤ ਨੂੰ ਜਿਸ ਢੰਗ ਦੇ ਨਾਲ ਅੱਗੋਂ ਲਿਜਾਇਆ ਜਾ ਰਿਹਾ, ਕੀ ਇਹ ਦੇਸ਼ ਦੇ ਹਿੱਤ ਵਿੱਚ ਹੈ? ਕੀ ਇਹ ਸਾਰਾ ਭਾਰ ਟੈਕਸ ਦੇਣ ਵਾਲੇ ਲੋਕਾਂ ਦੇ ਉੱਤੇ ਨਹੀਂ ਪਏਗਾ? ਦੇਖੋ, ਪੰਜਾਬ ਦੇ ਵਿੱਚ ਬੱਸਾਂ ਦੇ ਵਿੱਚ ਔਰਤਾਂ ਨੂੰ, ਮਹਿਲਾਵਾਂ ਨੂੰ ਮੁਫਤ ਸਫ਼ਰ ਕਰਨ ਦੀ ਸਹੂਲਤ ਹੈ। ਪਾਣੀ ਵੀ, ਮੋਟਰਾਂ ਦਾ ਪਾਣੀ ਵੀ ਕਿਸਾਨਾਂ ਨੂੰ ਬੜੇ ਲੰਮੇ ਸਮੇਂ ਤੋਂ ਇੱਕ ਰਿਉੜੀ ਵਾਂਗਰ ਦਿੱਤਾ ਗਿਆ, ਭਾਵੇਂ ਉਸ ਤੇ ਕਈ ਹੋਰ ਕਾਰਨ ਵੀ ਹੋ ਸਕਦੇ ਨੇ, ਪਰ ਆਪ ਨੇ ਤਾਂ ਹੱਦ ਹੀ ਕਰ ਦਿੱਤੀ। ਵੱਖੋ ਵੱਖਰੀਆਂ ਸਹੂਲਤਾਂ ਦੇ ਕੇ ਉਹਨਾਂ ਨੇ ਪੰਜਾਬ ਦਾ ਜਿਹੜਾ ਰੈਵਨਿਊ ਹੈ ਉਸ ਦੇ ਉੱਤੇ ਬਹੁਤ ਵੱਡਾ ਜਿਹੜਾ ਛਾਪਾ ਮਾਰਿਆ ਹੈ। ਔਰ ਚੋਣਾਂ ਜਿਹੜੀਆਂ ਕਿ ਸੰਤੁਲਿਤ ਹੋਣੀਆਂ ਚਾਹੀਦੀਆਂ ਨੇ, ਚੋਣਾਂ ਜਿਹੜੀਆਂ ਕਿ ਸਹੀ ਢੰਗ ਦੇ ਨਾਲ ਹੋਣੀਆਂ ਚਾਹੀਦੀਆਂ ਨੇ, ਉਹ ਵੋਟਰਾਂ ਨੂੰ ਲਾਲਚ ਵੱਸ ਕਰਕੇ ਉਹਨਾਂ ਦੀਆਂ ਵੋਟਾਂ ਹਥਿਆਉਣ ਦੀ ਜਿਹੜੀ ਪਰੰਪਰਾ ਸ਼ੁਰੂ ਕਰ ਦਿੱਤੀ ਗਈ ਹੈ ਕਿ ਪੈਸੇ ਦਿਓ, ਨਸ਼ਾ ਦਿਓ ਤੇ ਮੁੜ ਕੇ ਫੇਰ ਕਾਨੂੰਨੀ ਤੌਰ ਤੇ ਵੀ ਭਾਈ ਅਸੀਂ ਔਰਤਾਂ ਨੂੰ ਪੱਚੀ ਸੌ ਦੇਵਾਂਗੇ, ਤੇ ਉਹ ਪੱਚੀ ਸੌ ਦੇ ਕੇ ਮੁੜ ਕੇ ਫੇਰ ਮਹਿੰਗਾਈ ਵਧਾ ਦੇਣੀ, ਮੁੜ ਕੇ ਫੇਰ ਭਾਰ ਆਮ ਲੋਕਾਂ ਦੇ ਉੱਤੇ ਪਾ ਦੇਣਾ, ਇਹ ਇਸ ਕਿਸਮ ਦੀ ਸਿਆਸਤ ਹੈ। ਔਰ ਇਹ ਸਿਆਸਤ ਭਾਰਤੀ ਲੋਕਤੰਤਰ ਦੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੀਆਂ ਔਕੜਾਂ ਜਿਹੜੀਆਂ ਪੈਦਾ ਕਰੇਗੀ।